ਖਨੌਰੀ ਬਾਰਡਰ ਤੋਂ ਇੱਕ ਵਾਰੀ ਫਿਰ ਤੁਹਾਡੇ ਨਾਲ ਜੁੜੇ ਹਾਂ। ਅੱਜ ਜ਼ਿਲ੍ਹਾ ਪਟਿਆਲਾ ਦੇ ਐਸਐਸਪੀ ਨਾਨਕ ਸਿੰਘ ਇੱਕ ਵਾਰ ਫਿਰ ਜਗਜੀਤ ਸਿੰਘ ਡੱਲੇਵਾਲ ਨਾਲ ਮੁਲਾਕਾਤ ਕਰਦੇ ਨੇ। ਬੀਤੇ ਕੱਲ੍ਹ ਵੀ ਆਉਂਦੇ ਨੇ, ਕਿਉਂਕਿ ਪਿਛਲੇ 7 ਦਿਨਾਂ ਤੋਂ ਜਗਜੀਤ ਸਿੰਘ ਡੱਲੇਵਾਲ ਦਾ ਮੈਡੀਕਲ Treatment ਬਿਲਕੁਲ ਬੰਦ ਸੀ, ਪਰ ਅੱਜ ਐਸਐਸਪੀ ਨਾਨਕ ਸਿੰਘ ਪਹੁੰਚਦੇ ਨੇ ਤਾਂ ਕੀ ਗੱਲਬਾਤ ਹੋਈ ਹੈ, ਕਾਕਾ ਸਿੰਘ ਕੋਟੜਾ ਕੋਲੋਂ ਵੀ ਜਾਣਕਾਰੀ ਹਾਸਲ ਕਰਦੇ ਹਾਂ। ਕਾਕਾ ਸਿੰਘ ਕੋਟੜਾ ਜੀ, ਪਿਛਲੇ 7 ਦਿਨਾਂ ਤੋਂ ਜਗਜੀਤ ਸਿੰਘ ਡੱਲੇਵਾਲ ਦਾ ਮੈਡੀਕਲ Treatment ਪੂਰੀ ਤਰ੍ਹਾਂ ਬੰਦ ਸੀ, ਤਾਂ ਅੱਜ ਐਸਐਸਪੀ ਨਾਨਕ ਸਿੰਘ ਦੁਬਾਰਾ ਖਨੌਰੀ ਬਾਰਡਰ ਆਉਂਦੇ ਨੇ, ਕੀ ਗੱਲਬਾਤ ਹੋਈ ਹੈ? ਕੀ ਜਿਹੜਾ ਡ੍ਰਿਪ ਹੈ ਉਹਨਾਂ ਦਾ ਦੁਬਾਰਾ ਸਟਾਰਟ ਕਰ ਦਿੱਤਾ ਗਿਆ ਹੈ, ਮੈਡੀਕਲ Treatment ਲੈਣਾ ਸ਼ੁਰੂ ਕਰ ਦਿੱਤਾ ਜਗਜੀਤ ਸਿੰਘ ਡੱਲੇਵਾਲ ਨੇ?
ਜਿਹੜੇ ਆਪਣੇ 6-7 ਦਿਨ ਗੈਪ ਪਿਆ, ਉਹ ਗੈਪ ਕੋਈ ਆਪਾਂ ਨਹੀਂ ਕੀਤਾ, ਉਹ ਐਟੋਮੈਟਿਕ ਹੀ ਨਾੜਾਂ ਬਲੌਕ ਹੋਣ ਕਰਕੇ ਡਾਕਟਰਾਂ ਨੂੰ ਉਹ ਜਿਹੜੀ ਬੋਤਲ ਉੱਥੋਂ ਪੱਟੀ ਹੈ ਦੁਬਾਰਾ ਉਹ ਜਿਹੜੀ ਨਾ ਲੱਗਣ ਕਰਕੇ ਉਹਦੇ ਵਿੱਚ ਬਲੱਡ ਜੰਮ ਜਾਣਾ। ਤਾਂ 2-4 ਦਿਨ ਆਪਣੇ ਜਿਹੜੀ ਸਾਡੇ ਉੱਥੇ ਬੈਠੇ ਨੇ ਮੁੰਡੇ, ਉਹਨਾਂ ਨੇ ਮਾਲਸ਼ ਵੀ ਕੀਤੀ, ਡਾਕਟਰਾਂ ਨੇ ਵੀ ਕੋਸ਼ਿਸ਼ ਕੀਤੀ, ਪਰ ਉਹਨਾਂ ਨੂੰ ਨਾੜ ਨਹੀਂ ਲੱਭੀ। ਫਿਰ ਆਪ ਹੀ ਡਾਕਟਰਾਂ ਦੀ ਰਾਏ ਸੀ ਵੀ 2-4 ਦਿਨ ਨੂੰ ਤੁਸੀਂ ਤੇਲ ਤੂਲ ਮਲੋ ਤਾਂ ਨਾੜਾਂ ਨਰਮ ਹੋ ਕੇ ਜਿੱਥੇ ਵੀ ਮਾੜਾ ਮੋਟਾ ਬਲੱਡ ਖੜ੍ਹਾ ਹੈ ਉਹ ਤੁਰ ਜੇ। ਤਾਂ ਇਹਨਾਂ ਨੇ 5-6 ਦਿਨ ਕੱਲ੍ਹ ਵੀ ਕੋਸ਼ਿਸ਼ ਕੀਤੀ, ਕੱਲ੍ਹ ਨਾੜ ਨੇ ਬੋਤਲ ਨਹੀਂ ਲੱਗੀ। ਤਾਂ ਡਾਕਟਰ ਨਾਨਕ ਸਿੰਘ ਕੱਲ੍ਹ ਵੀ ਆਏ ਸੀਗੇ ਐਸਐਸਪੀ, ਤਾਂ ਕੱਲ੍ਹ ਸਾਨੂੰ ਇਹੀ ਕਹਿ ਕੇ ਗਏ ਸੀ ਵੀ ਅਸੀਂ ਕੱਲ੍ਹ ਨੂੰ ਡਾਕਟਰਾਂ ਦੀ ਟੀਮ ਲੈ ਕੇ ਆਵਾਂਗੇ, ਕੱਲ੍ਹ ਨੂੰ 5-6 ਵਜੇ ਆਪਾਂ ਜਿੱਥੋਂ ਵੀ ਨਾੜ ਲੱਭ ਗਈ ਤਾਂ ਉਹ ਲਾਵਾਂਗੇ। ਅੱਜ ਉਹਨਾਂ ਨੇ ਕੋਸ਼ਿਸ਼ ਕੀਤੀ ਹੈ ਤੋ ਉਹ ਅੱਜ ਜਿਹੜੀ ਹੈ ਨਾ ਆਪਣੇ ਗਲੂਕੋਸ਼ ਦੀ ਹੈ ਜਿਹੜੀ ਦੁਬਾਰਾ ਜੇ Treatment ਹੈ ਜਿਹੜੀ ਆਪਾਂ ਇਹ ਕਹਿ ਸਕਦੇ ਹਾਂ ਕਿ 7 ਦਿਨਾਂ ਤੋਂ ਬਾਅਦ ਵੀ ਸ਼ੁਰੂ ਹੋ ਚੁੱਕੀ ਹੈ। ਤਾਂ
ਕੀ ਲੱਗਦਾ ਹੈ ਕਾਕਾ ਸਿੰਘ ਕੋਟੜਾ ਜੀ, ਉਹਨਾਂ ਦੀ ਸਿਹਤ 7 ਦਿਨਾਂ ਦੇ ਵਿੱਚ ਕਮਜ਼ੋਰ ਪਈ ਹੋਵੇਗੀ, ਕਿਉਂਕਿ ਲਗਾਤਾਰ ਉਹਨਾਂ ਨੂੰ ਮੈਡੀਕਲ ਲੈਣ ਦੀ ਲੋੜ ਸੀ? 14 ਤਰੀਕ ਨੂੰ ਤੁਹਾਡੀ ਮੀਟਿੰਗ ਹੈ ਕੇਂਦਰ ਦੇ ਨਾਲ, ਜਾਂ ਫਿਰ ਇੱਕ ਗੱਲ ਹੋਰ ਵੀ ਸਾਹਮਣੇ ਆਈ ਸੀ ਕਿ ਮਾਹਰ ਡਾਕਟਰਾਂ ਦੀ ਟੀਮ ਦੀ ਘਾਟ ਹੈ, ਤਾਂ ਕੀ ਉਹ ਡਾਕਟਰ ਅੱਜ ਪਹੁੰਚੇ ਨੇ ਜਾਂ ਬੀਤੇ ਕੱਲ੍ਹ ਜਦੋਂ ਐਸਐਸਪੀ ਨਾਨਕ ਸਿੰਘ ਤੁਹਾਡੇ ਕੋਲ ਆਉਂਦੇ ਨੇ ਉਸ ਤੋਂ ਬਾਅਦ ਕੋਈ ਗੱਲਬਾਤ ਹੁੰਦੀ ਹੈ ਜਾਂ ਤੁਹਾਡੀ ਸਿਹਤ ਮੰਤਰੀ ਨਾਲ ਕੋਈ ਗੱਲਬਾਤ ਹੁੰਦੀ ਹੈ ਕਿ ਇਸ ਵਕਤ ਖਨੌਰੀ ਬਾਰਡਰ ਦੇ ਉੱਤੇ ਇੱਕ ਚੰਗੀ ਮਾਹਰ ਡਾਕਟਰਾਂ ਦੀ ਟੀਮ ਮੌਜੂਦ ਹੈ?
ਨਹੀਂ, ਮੇਰੀ ਸਿਹਤ ਮੰਤਰੀ ਨਾਲ ਨਹੀਂ ਹੋਈ ਗੱਲ, ਸਾਡੀ ਉੱਚ ਅਧਿਕਾਰੀਆਂ ਨਾਲ ਗੱਲ ਹੋਈ ਸੀ। ਕੱਲ੍ਹ ਐਸਐਸਪੀ ਨਾਨਕ ਸਿੰਘ ਹੀ ਵਿਸ਼ਵਾਸ ਦਵਾ ਕੇ ਗਏ ਸੀ ਵੀ ਅਸੀਂ ਕੱਲ੍ਹ ਨੂੰ ਟੀਮ ਲੈ ਕੇ ਆਵਾਂਗੇ। ਉਹ ਅੱਜ ਉਹ ਆਏ ਵੀ ਹੈ 5:30 ਵਜੇ। ਰਹੀ ਜਿਹੜੀ ਦੂਜੀ ਗੱਲ ਵੀ ਕਮਜ਼ੋਰੀ ਵਾਲੀ, ਕਮਜ਼ੋਰੀ ਤੋਂ ਸਾਫ਼ ਹੈ। ਅੱਜ ਉਹਨਾਂ ਨੂੰ ਨਹਾਉਣ ਦੀ ਮੈਂ ਕੋਸ਼ਿਸ਼ ਕੀਤੀ ਹੈ ਸਾਡੇ ਮੁੰਡਿਆਂ ਨੇ, ਤੋਂ ਚੱਕਰ ਚੁੱਕਰ ਆਉਣਾ ਜਿਹੜਾ ਕਮਜ਼ੋਰੀ 7 ਦਿਨਾਂ ਦਾ ਜਿਹੜਾ ਗੈਪ ਪੈ ਗਿਆ, ਨਹੀਂ ਤੇ 7 ਦਿਨ ਹੋਰ ਤਾਕਤ ਨਾਲ ਜਿਹੜੀ ਆਪਾਂ ਤੁਸੀਂ ਗੱਲ ਕੀਤੀ ਆ ਵੀ 14 ਫਰਵਰੀ ਨੂੰ ਮੀਟਿੰਗ 'ਚ ਜਾਣਗੇ ਕਿ ਨਾ ਜਾਣਗੇ, ਕਿਵੇਂ ਰਹਿਣਗੇ। ਮੈਨੂੰ ਇਹ ਲੱਗਦਾ ਜਿਹੜਾ ਇਹ ਗੈਪ ਹੈ 7 ਦਿਨਾਂ ਦਾ, ਕਿਤੇ ਨਾ ਕਿਤੇ ਕਾਰਨ ਜਿਹੜਾ ਬੋਲਣ ਦੇ ਵਿੱਚ ਬੈਠਣ ਦੇ ਵਿੱਚ ਕਮਜ਼ੋਰੀ ਤਾਂ ਦਿਖਾਊਗਾ, ਮਹਿਸੂਸ ਹੋਊਗਾ। ਪਰ ਮਾਨਸਿਕ ਤੌਰ 'ਤੇ ਡੱਲੇਵਾਲ ਸਾਹਿਬ ਇਹ ਹੈਗੇ ਆ, ਉਹਨਾਂ ਦੇ ਮਨ ਦੇ ਵਿੱਚ ਇੱਕ ਗੱਲ ਜਾਂਦੀ ਹੈ ਹਮੇਸ਼ਾ ਹੀ ਕਿ ਪੂਰੇ ਭਾਰਤ ਦੇ ਵਿੱਚ ਜਿਹੜੇ ਲੜ ਵੀ ਰਹੇ ਆ, ਸੜਕਾਂ 'ਤੇ ਬੈਠ ਵੀ ਰਹੇ ਆ, ਕਦੇ ਅਫਸਰਾਂ ਦੇ ਜਾਂ ਲੋਕਾਂ ਦੇ ਇਹ ਮੈਸੇਜ ਨਾ ਚਲਿਆ ਜਾਵੇ ਵੀ ਆਗੂ ਯਾਰ ਲੜਦੇ ਤਾਂ ਹੁੰਦੇ ਆ, ਸੜਕ 'ਤੇ ਬੈਠ ਵੀ ਜਾਂਦੇ ਆ, ਪਰ ਟੇਬਲ 'ਤੇ ਹਾਰ ਜਾਂਦੇ ਆ।
ਉਹਨਾਂ ਦਾ ਜਿਹੜਾ ਮਾਨਸਿਕ ਤੌਰ ਤੇ ਜਿਹੜੀ ਤੀਜੀ ਗੱਲ ਹੈ ਨਾ ਵੀ ਟੇਬਲ ਤੇ ਮੈਂ ਹਰਾ ਕੇ ਆਉਣਾ, ਭਾਵੇਂ ਔਖਾ ਹੋਵਾਂ, ਭਾਵੇਂ ਮੇਰੀ ਸਿਹਤ ਇਜਾਜ਼ਤ ਨਾ ਦੇਵੇ, ਪਰ ਉਹਨਾਂ ਦੇ ਮਾਨਸਿਕ ਤੌਰ ਤੇ ਤਿਆਰ ਹੈ। ਭਾਵੇਂ ਦੇਖਿਆ ਆਪਾਂ ਸੁਪਰੀਮ ਕੋਰਟ ਵਾਲੀ ਜਿਹੜੀ ਕਮੇਟੀ ਸੀ ਉਹ ਵੀ ਵੇਖ ਲਈ, ਉਹਨਾਂ ਨੇ ਕਿਹਾ ਵੀ ਮੈਂ ਤਾਂ ਆਪਦੀ ਗੱਲ ਰੱਖੂੰਗਾ, ਪਰ ਉਹਨਾਂ ਨੇ ਨਹੀਂ ਸੁਣੀ। ਤਾਂ ਇਵੇਂ ਜੇਕਰ ਉਹਨਾਂ ਦੀ ਗੱਲ ਹੈ ਵੀ ਕਿ 14 ਫਰਵਰੀ ਨੂੰ ਔਖੇ ਸੌਖੇ ਮੈਂ ਆਪਦਾ ਪੂਰੇ ਦੇਸ਼ ਦੇ ਕਿਸਾਨਾਂ ਲਈ ਜਦੋਂ ਇੰਨੀ ਤਕਲੀਫ ਝੱਲ ਰਿਹਾ, ਮਰ ਵਰਤੇ ਬੈਠਾ, ਜੇ ਉੱਥੇ ਜਾ ਕੇ ਸਾਥੋਂ ਗੱਲ ਹੀ ਨਾ ਰੱਖੀ ਗਈ ਤਾਂ ਫਿਰ ਆਹ ਜਿਹੜਾ ਰੱਖਣਾ, ਆਹ ਜਿਹੜੀ ਤਕਲੀਫ ਝੱਲੀ ਪੂਰੇ ਦੇਸ਼ ਦੇ ਲੋਕਾਂ ਨੇ ਝੱਲੀ। ਕਈ ਇਹੋ ਜਿਹੇ ਜ਼ਿਲ੍ਹੇ ਨੇ, ਇਹੋ ਜਿਹੇ ਲੋਕ ਵਰਕਰ ਸਾਨੂੰ ਮਿਲੇ ਨੇ, ਇੱਕ ਇੱਕ ਡੰਗ ਦੀ ਰੋਟੀ ਨਹੀਂ ਖਾਧੀ। ਤਾਂ ਉਸ ਸਾਰੀਆਂ ਗੱਲਾਂ ਡੱਲੇਵਾਲ ਸਾਹਿਬ ਦੇ ਦਿਮਾਗ 'ਚ ਹੈ। 14 ਫਰਵਰੀ ਦੀ ਮੀਟਿੰਗ ਦੇ ਵਿੱਚ ਲਾਜ਼ਮੀ ਜਿਹੜਾ ਪੂਰੇ ਦੇਸ਼ ਦੇ ਕਿਸਾਨਾਂ ਦਾ ਪੱਖ, ਜਿਹੜਾ MSP guarantee ਕਾਨੂੰਨ ਕਿਉਂ ਨਹੀਂ ਬਣਿਆ ਇੰਨਾ ਦੇਰ, ਕਿਉਂ ਬਣਨਾ ਜ਼ਰੂਰੀ ਹੈ। ਇੱਕ ਮੈਂ ਤੜਕੇ ਤੋਂ ਅੱਜ ਕਈ ਚੈਨਲ 'ਤੇ ਅਪੀਲ ਕੀਤੀ ਹੈ ਕਿ ਜਿਹੜਾ ਸਾਡੇ 'ਤੇ ਰੇੜਕਾ ਚੱਲੀ ਜਾਂਦਾ ਵੀ ਤੁਸੀਂ ਮੀਟਿੰਗ ਜਾਓਗੇ ਕਿ ਨਾ ਜਾਓਗੇ, ਆਓਗੇ ਕਿ ਨਹੀਂ ਕਰੋਗੇ, ਸਵਾਲ ਇਹ ਨਹੀਂ, ਸਵਾਲ ਪੂਰੇ ਦੇਸ਼ ਦੇ ਲੋਕਾਂ ਦਾ ਇਹ ਹੈ ਕਿ MSP guarantee ਕਾਨੂੰਨ ਬਣਦਾ, ਸਰਕਾਰ ਬਣਾਉਂਦੀ ਹੈ ਕਿ ਨਹੀਂ ਬਣਾਉਂਦੀ। ਨਹੀਂ ਬਣਾਉਂਦੀ ਤਾਂ ਅਸੀਂ ਮੋਰਚਿਆਂ 'ਚ ਡਟੇ ਹਾਂ। ਜਿਹੜੇ ਵੀ ਰਹਿ ਗਏ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਮੁਲਾਜ਼ਮਾਂ ਨੂੰ ਬੇਨਤੀ ਵੀ ਹੈ ਵੀ ਤੁਸੀਂ ਖਨੌਰੀ ਆਓ। ਦੂਜੀਆਂ ਜਿੰਨੀਆਂ ਸਾਡੇ ਦੋ ਫੋਰਮ ਹੈ, ਦੋਨੇ ਫੋਰਮਾਂ 'ਚ ਤਾਂ ਸਹਿਮਤੀ ਹੈ, ਲੜ ਰਹੇ ਹਾਂ। ਇਸ ਦੋਨੇ ਫੋਰਮਾਂ ਤੋਂ ਜਿੰਨੀਆਂ ਵੀ ਬਾਹਰ ਕਿਸਾਨ ਜਥੇਬੰਦੀਆਂ ਪੂਰੇ ਭਾਰਤ ਦੀਆਂ, ਇਕੱਲੇ ਮੈਂ ਪੰਜਾਬ ਦੀ ਨਹੀਂ ਗੱਲ, ਪੂਰੇ ਭਾਰਤ ਦੀਆਂ ਜਿਹੜੀਆਂ ਕਿਸਾਨ ਜਥੇਬੰਦੀਆਂ ਦਾ ਆਗੂ ਇਹ ਕਹਿੰਦਾ ਮੈਂ ਕਿਸਾਨਾਂ ਦਾ ਆਗੂ ਹਾਂ, ਭਾਵੇਂ ਉਹ ਕਿਸਾਨ ਜਥੇਬੰਦੀ ਛੋਟੀ ਹੈ ਭਾਵੇਂ ਵੱਡੀ ਹੈ, ਅਸੀਂ ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਯਾਰ ਤੁਹਾਡੇ MSP guarantee ਕਾਨੂੰਨ ਤੇ, ਸਵਾਮੀਨਾਥਨ ਦੀ ਰਿਪੋਰਟ ਤੇ, ਕਰਜ਼ੇ ਤੇ, ਹੋਰ ਜਿਹੜੀਆਂ ਸਾਡੀਆਂ ਮੰਗਾਂ 12, ਜਿਵੇਂ ਅਸੀਂ ਦਾਲਾਂ ਤੇ ਕਹਿੰਦੇ ਹਾਂ ਮਸਾਲਿਆਂ ਤੇ ਬੋਰਡ ਬਣਨਾ ਚਾਹੀਦਾ, ਨਰੇਗਾ ਵਾਲੀ ਮੰਗ ਹੈ ਸਾਡੇ ਮਜ਼ਦੂਰਾਂ ਦੀ ਵਿਚਾਰਿਆਂ ਦੀ ਤਨਖਾਹ ਵਧਾਉਣ ਵਾਲੀ ਗੱਲ ਹੈ, ਹੋਰ ਜਿਹੜੀਆਂ ਸਾਡੀਆਂ ਇਹ 12 ਮੰਗਾਂ ਦੇ ਸੰਬੰਧ ਦੇ ਵਿੱਚ ਕਿਸੇ ਨੇ ਇਸ ਗੱਲ ਦੀ ਪੂਰੀ ਪੜਚੋਲ ਕਰਕੇ ਖਾਡਾ ਤਿਆਰ ਕੀਤਾ ਹੋਵੇ, ਉਹਨਾਂ ਨੂੰ ਅਪੀਲ ਹੈ ਆਓ ਯਾਰ ਖੁੱਲ੍ਹ ਕੇ, ਕਿਉਂ ਇਹ ਐਵੇਂ ਇੱਕ ਫੋਰਮ ਜਿਹੇ ਦੇ ਘੇਰੇ 'ਚ ਬੈਠੇ ਆ। ਜੇ ਕੋਈ ਕਿਸਾਨ ਜਥੇਬੰਦੀ ਸਿੱਧੀ ਐਵੇਂ ਵੀ ਸਾਡੇ ਫੋਰਮ 'ਚ ਤਾਂ ਰਾਏ ਨਹੀਂ ਹੋਈ, ਸਾਡਾ ਤਾਂ ਯਾਰ ਪੁੱਛੇ ਨਹੀਂ, ਸਾਡੀ ਤਾਂ ਰਾਏ ਨਹੀਂ ਬਣਦੀ, ਇਹ ਤਾਂ ਲੜ ਹੀ ਗਲਤ ਰਹੇ ਆ। ਮੈਂ ਕਹਿੰਦਾ ਵੀ ਕਿਸੇ ਵੀ ਕਿਸਾਨ ਜਥੇਬੰਦੀ ਦਾ ਇਹ 12 ਮੰਗਾਂ ਦੇ ਸੰਬੰਧ ਵਿੱਚ ਖਾਡਾ ਤਿਆਰ ਹੈ, ਉਹਨੂੰ ਡਾਊਟ ਹੈ ਕੋਈ ਕਿ ਇਹ ਮੰਗਾਂ ਲਾਗੂ ਨਹੀਂ ਹੋ ਸਕਦੀਆਂ ਜਾਂ ਹੋ ਸਕਦੀਆਂ, ਜਿਹੜੇ ਉਹਨਾਂ ਦੇ ਸੁਝਾਅ, ਮੈਂ ਅਪੀਲ ਕਰਦਾ ਤੁਹਾਡੇ ਮਾਧਿਅਮ ਰਾਹੀਂ ਕਿ ਉਹ ਖਨੌਰੀ ਆਉਣ। ਜਿਹੜੀ 14 ਫਰਵਰੀ ਦੀ ਕੇਂਦਰ ਸਰਕਾਰ ਨਾਲ ਸਾਡੀ ਮੀਟਿੰਗ ਹੈ, ਉਦੋਂ ਪਹਿਲਾਂ ਹੋ ਸਕਦਾ ਅਸੀਂ ਲੜ ਰਹੇ ਹਾਂ, ਅਸੀਂ ਉਹ ਸੁਝਾਅ ਕਦੇ ਨਾ ਗੌਰ ਕੀਤੇ ਹੋਣ, ਉਹਨਾਂ ਦੇ ਡਾਇਰੀਆਂ ਦੇ ਵਿੱਚ ਨੋਟ ਹੋਣ। ਉਹਨਾਂ ਨੂੰ ਅਪੀਲ ਹੈ ਮੇਰੇ ਜਿੰਨੇ ਵੀ ਕਿਸਾਨ ਆਗੂ ਹੈ, ਖਨੌਰੀ ਆਉਣ, ਸਤਿਕਾਰਯੋਗ ਨਾਲ ਵਧੀਆ ਉਹਨਾਂ ਜਿਵੇਂ ਚਾਹ ਪਾਣੀ ਪੀਂਦੇ ਆ, ਬਹਾਉਣ ਦਾ ਇੰਤਜ਼ਾਮ ਕਰਾਂਗੇ, ਬੈਠਣ ਦਾ ਇੰਤਜ਼ਾਮ ਕਰਾਂਗੇ। ਉਹਨਾਂ ਦੇ ਸੁਝਾਅ ਪੂਰੇ ਡਾਇਰੀਆਂ ਦੇ ਵਿੱਚ ਦਰਜ ਕਰਕੇ ਮੂਹਰੇ ਰੱਖਾਂਗੇ ਕਿ ਸਾਡੀ ਕਿਸਾਨਾਂ ਨੂੰ ਐਮਐਸਪੀ ਗਰੰਟੀ ਕਾਨੂੰਨ ਬਣਨੀ ਚਾਹੀਦੀ ਹੈ। ਕਿਸੇ ਨਾਲ ਮਤਭੇਦ ਨਹੀਂ, ਕਿਸੇ ਨਾਲ ਵੱਡੇ ਛੋਟੇ ਹੋਣ ਦੀ ਗੱਲ ਨਹੀਂ। ਪੂਰੇ ਭਾਰਤ ਦੇ ਮੈਂ ਕਿਸਾਨਾਂ ਨੂੰ ਅਪੀਲ ਕਰਦਾ ਕਿ ਆਓ ਯਾਰ ਖਨੌਰੀ, ਕਿ ਆਪਾਂ ਇਹ ਮੰਗਾਂ ਸਰਕਾਰ ਤੋਂ ਮਨਾਉਣੀਆਂ। ਇਹ ਅਪੀਲ ਨੂੰ ਪ੍ਰਵਾਨ ਕਰਨਗੇ। ਮੈਨੂੰ ਲੱਗਦਾ ਕਿ ਅਸੀਂ ਸਰਕਾਰ ਕੋਲੇ ਪੂਰਾ ਪੱਖ ਇੱਕ ਟੇਬਲ ਤੇ ਰੱਖ ਸਕੀਏ ਕਿ ਮੰਗਾਂ ਮਨਵਾ ਸਕੀਏ।
ਕਾਕਾ ਸਿੰਘ ਕੋਟੜਾ ਜੀ, ਇੱਕ ਅੱਜ ਸ਼ੰਭੂ ਮੋਰਚੇ ਤੋਂ ਪ੍ਰੈਸ ਕਾਨਫਰੰਸ ਹੋਈ ਹੈ। ਸਰਵਣ ਪੰਧੇਰ ਨੇ ਵੱਡਾ ਐਲਾਨ ਕੀਤਾ ਕਿ ਜੇਕਰ 14 ਤਰੀਕ ਨੂੰ ਮੀਟਿੰਗ ਜਿਹੜੀ ਹੈ ਬੇਸਿੱਟਾ ਨਿਕਲਦੀ ਹੈ ਤਾਂ 25 ਜਾਂ 26 ਫਰਵਰੀ ਨੂੰ, ਸ਼ਾਇਦ ਮੈਂ ਗਲਤ ਨਾ ਹੋਵਾਂ, ਤਾਂ ਦੋਨਾਂ ਡੇਟਾਂ ਦੇ ਵਿੱਚ ਕੋਈ ਐਲਾਨ ਹੋਇਆ ਕਿ ਦੁਬਾਰਾ ਮਰਜੀਵੜਿਆਂ ਦਾ ਜੱਥਾ ਜਿਹੜਾ ਹੈ ਉਹ ਦਿੱਲੀ ਨੂੰ ਰਵਾਨਾ ਹੋਵੇਗਾ। ਕੀ ਇਹ ਪ੍ਰੈਸ਼ਰ ਬਿਲਡਅਪ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕੇਂਦਰ ਸਰਕਾਰ ਦੇ ਉੱਤੇ ਕਿ 14 ਨੂੰ ਜਿਹੜੇ ਤਮਾਮ ਬੰਦੇ ਨੇ ਹਾਜ਼ਰ ਹੋਣੇ ਨੇ, ਕੇਂਦਰ ਵੱਲੋਂ ਹੋਣੇ ਨੇ ਜਾਂ ਤੁਹਾਡੇ ਵੱਲੋਂ ਹੋਣੇ ਨੇ, ਵੀ 14 ਤਰੀਕ ਤੱਕ ਕੋਈ ਮਸਲੇ ਦਾ ਹੱਲ ਨਿਕਲ ਆਵੇ, ਜਾਂ ਫਿਰ ਕਿਸਾਨਾਂ ਨੇ ਆਪਣੀ ਤਿਆਰੀ ਜਿਹੜੀ ਹੈ, ਅਗਲੀ ਰੂਪਰੇਖਾ ਜਿਹੜੀ ਉਹ ਪਹਿਲਾਂ ਤੋਂ ਤਿਆਰ ਕਰ ਲਈ ਹੈ?
ਨਹੀਂ, ਅਗਲੇ ਰੂਪ ਤੇ ਕਾ ਤਿਆਰੀ 'ਚ ਤਾਂ ਆਪਾਂ ਬੈਠੇ ਹਾਂ, ਮੋਰਚੇ 'ਚ ਬੈਠੇ ਹਾਂ। 11 ਦਾ ਵੀ ਸਾਡਾ ਸਾਰੇ ਕਿਸਾਨ ਇਕੱਠੇ ਹੋ ਰਹੇ, 12 ਨੂੰ ਵੀ ਹੋ ਰਿਹਾ, 13 ਨੂੰ ਵੀ ਹੋ ਰਹੇ ਆ। ਹੋ ਸਕਦਾ ਇਹ ਗੱਲ ਜੇ 14 ਫਰਵਰੀ ਦੀ ਮੀਟਿੰਗ ਦੇ ਵਿੱਚ ਰਿਜ਼ਲਟ ਕੋਈ ਚੰਗਾ ਨਹੀਂ ਨਿਕਲਦਾ, ਅਗਲੀ ਤਿਆਰੀ ਦੇ ਵਿੱਚੋਂ ਜਿਹੜੀ ਡੱਲੇਵਾਲ ਸਾਹਿਬ ਦੀ ਜਿਹੜੇ ਮੈਡੀਕਲ ਏਡ ਲੈ ਰਹੇ ਆ, ਮੈਂ ਤਾਂ ਅੰਦਰ ਵੀ ਗੱਲ ਕਹੀ ਸੀ ਡਾਕਟਰਾਂ ਨੂੰ, ਯਾਰ ਲੱਭ ਲਓ ਨਾੜ, ਮੰਗਾਂ ਵੀ ਲਾਗੂ ਕਰ ਦਿਓ, ਹੋ ਸਕਦਾ ਸਾਨੂੰ ਇਹ ਜਿਹੜੀ ਬੋਤਲ ਜੀ ਆ ਕਿਤੇ ਚੰਡੀਗੜ੍ਹ ਹੀ ਨਾ ਸਿੱਟ ਕੇ ਆਉਣੀ ਪਵੇ। ਇਹ ਅਸੀਂ ਤਿਆਰੀ 'ਚ ਹਾਂ, ਜਿਹੜੇ ਅਗਲੇ ਮੂਹਰੇ ਤਿਆਰੀ ਹੈ ਸਾਡੀ ਤਿਆਰੀ 'ਚ ਆ, ਤਾਂ ਉਸ ਤਿਆਰੀ ਨੂੰ ਨਹੀਂ ਢਿੱਲਾ ਕੀਤਾ ਸਕਦਾ। ਜੇ ਫੌਜ ਪੂਰੇ ਮੋਰਚੇ 'ਚ ਰਹੂਗੀ, ਸਰਕਾਰ ਫੇਰ ਹੀ ਅੱਗੇ ਨੂੰ ਤੋਰਾਂਗੇ। ਇਹ ਸਾਡੇ ਜਿਹੜੇ ਸਹਿਮਤੀ ਦੇ ਨਾਲ ਹੀ ਪ੍ਰੋਗਰਾਮ ਅਗਲੇ ਦਿੱਤੇ ਹੋਏ ਆ।
ਤਾਂ ਖਨੌਰੀ ਮੋਰਚੇ ਤੋਂ ਕਾਕਾ ਸਿੰਘ ਕੋਟੜਾ ਨੇ ਵੱਡਾ ਐਲਾਨ ਕੀਤਾ ਕਿ ਜੇਕਰ 14 ਦੀ ਮੀਟਿੰਗ ਬੇਸਿੱਟਾ ਨਿਕਲਦੀ ਹੈ ਤਾਂ ਹੋ ਸਕਦਾ ਹੈ ਜਗਜੀਤ ਸਿੰਘ ਡੱਲੇਵਾਲ ਚੰਡੀਗੜ੍ਹ ਹੀ ਆਪਣਾ ਜਿਹੜਾ ਮੈਡੀਕਲ Treatment ਆ ਉਹ ਬੰਦ ਕਰ ਦੇਣ, ਤਾਂ ਅਗਲੀ ਲੜਾਈ ਕੇਂਦਰ ਦੇ ਨਾਲ ਦੁਬਾਰਾ ਸ਼ੁਰੂ ਹੋ ਜਾਵੇਗੀ। ਇਸੇ ਤਰ੍ਹਾਂ ਹੀ ਸ਼ੰਭੂ ਮੋਰਚੇ ਤੋਂ ਵੀ ਐਲਾਨ ਹੋ ਚੁੱਕਾ ਹੈ, ਜੇਕਰ 14 ਦੀ ਮੀਟਿੰਗ ਬੇਸਿੱਟਾ ਨਿਕਲਦੀ ਹੈ ਤਾਂ ਜਿਹੜੇ ਮਰਜੀਵੜਿਆਂ ਦੇ ਜੱਥੇ ਨੇ ਉਹ ਦੁਬਾਰਾ ਦਿੱਲੀ ਵੱਲ ਕੂਚ ਕਰਨਗੇ। ਅਨਮਿਊਟ ਦੇ ਨਾਲ ਲਗਾਤਾਰ ਜੁੜੇ ਰਹੋ। ਖਨੌਰੀ ਬਾਰਡਰ ਦੀਆਂ ਹੋਰ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਬਹੁਤ ਬਹੁਤ ਧੰਨਵਾਦ।